ਹਰ ਸਿਉ ਬਣ ਆਈ ਡੱਖਣੇ ਮਹੱਲਾ ਪੰਜਵਾਂ ਸੱਚ ਸੁਹਾਵਾ ਕਾਂਢੀ ਐ ਕੂੜੈ ਕੂੜੀ ਸੋਏ ਨਾਨਕ ਵਿਰਲੇ ਜਾਣੀ ਐ ਜਿਨ ਸੱਚ ਪੱਲੈ ਹੋਏ ਮਹੱਲਾ ਪੰਜਵਾਂ ਸੱਜਣ ਮੁਖ ਅਨੂਪ ਅਠੇ ਪੈਰ ਨਿਹਾਲ ਸਾਂ ਸੁਤੜੀ ਸੋ ਸਹੋ ਡਿਠ ਤੈ ਸੁਪਨੇ ਹਾਂ ਖੰਨੀਏ ਮਹੱਲਾ ਪੰਜਵਾਂ ਸੱਜਣ ਸੱਚ ਪਰਖ ਮੁਖ ਅਲਾਮਣ ਤੋਂ ਤਰਾ ਮਨ ਮਝਾਹੂ ਲਖ ਤੁਧੋਂ ਦੂਰ ਨਾ ਸੋ ਪਿਰੀ ਪਾਵੜੀ ਤਰਤੇ ਆਕਾਸ਼ ਪਤਾਲ ਹੈ ਚੰਦ ਸੂਰ ਬਿਨਾਸੀ ਬਾਦਸ਼ਾਹ ਸਾਹਾ ਉਮਰਾਵ ਖਾਨ ਧਾਏ ਡੇਰੇ ਜਾਸੀ ਰੰਗ ਤੁੰਗ ਗਰੀਬ ਮਸਤ ਸਭ ਲੋਕ ਸਦਾਸੀ ਕਾਜੀ ਸੇਕ ਮਸਾਹੇ ਕਾ ਸਬੇ ਉਠ ਜਾਸੀ ਪੀਰ ਪੈ ਕੰਬਰ ਔਲੀਏ ਕੋ ਥਿਰ ਨਾ ਰਹਾਸੀ ਰੋਜਾ ਬਾਗ ਨਵਾਜ ਕਤੇਬ ਵਿਣ ਬੁਜੇ ਸਬ ਜਾਸੀ ਲਖ 84 ਮੇਦਨੀ ਸਬ ਆਵੇ ਜਾਸੀ ਨਿਸ਼ਚਲ ਸੱਚ ਖੁਦਾਏ ਏਕ ਖੁਦਾਏ ਬੰਦਾ ਅਬਨਾਸੀ ਢਖਣੇ ਮਹੱਲਾ ਪੰਜਵਾ ਡਿੱਠੇ ਹਬ ਢੋਲ ਇਕ ਸਬਾਜ ਨਾ ਕੋਏ ਆਉ ਸੱਜਣ ਤੂੰ ਮੁਖ ਲੱਗ ਮੇਰਾ ਤਨ ਮਨ ਖੰਡਾ ਹੋਏ ਮਹੱਲਾ ਪੰਜਵਾਂ ਆਸ਼ਿਕ ਆਸਾਂ ਬਹਾਰਾ ਮੂਹ ਮਨ ਵੱਡੀ ਆਸ ਆਸ ਮਰਾ ਸਾਹਿਕ ਤੂੰ ਹਉ ਬਲ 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 ਗਈ ਆਸ ਮਹੱਲਾ ਪੰਜਵਾਂ ਵਿਛੋੜਾ ਸੁਣੇ ਦੁੱਖ ਵਿਣ ਡਿੱਠੇ ਮਰੀਉਦ ਬਾਜ ਪਿਆਰੇ ਆਪਣੇ ਬਿਰਹੀ ਨਾ ਤੇ ਰੋਦ ਪੌੜੀ ਟਟ ਤੀਰਥ ਦੇਵ ਦਿਵਾਲਿਆ ਕੇਦਾਰ ਮਥਰਾ ਕਾਂਸੀ ਕੋਟ ਤੇ ਤੀਸਾ ਦੇਵਤੇ ਸਣ ਇੰਦਰੈ ਜਾਸੀ ਸਿਮਰਤ ਸਾਸਤਰ ਵੇਦ ਚਾਰ ਖਟ ਦਰਸ ਸਮਾਸੀ ਪੋਥੀ ਪੰਡਤ ਜੀਤ ਕਵਿਤਾ ਕਵਤੇ ਭੀ ਜਾਸੀ ਜਤੀ ਸਤੀ ਸੰਨਿਆਸੀਆ ਸਬ ਕਾਲ ਵਾਸੀ ਮਨ ਜੋਗੀ ਦੀ ਗੰਬਰਾ ਜਮੈ ਸਣ ਜਾਸੀ ਜੋ ਦੀਸੈ ਸੋ ਬਿਨਸਣਾ ਸਭ ਬਿਨਸ ਬਨਾਸੀ ਥਿਰ ਪਾਰ ਬ੍ਰਹਮ ਪਰਮੇਸ਼ਰੋ ਸੇਵਕ ਥਿਰ ਹੋਸੀ ਸ਼ਲੋਕ ਡੱਖਣੇ ਮਹੱਲਾ ਪੰਜਵਾਂ ਸੈ ਨੰਗੇ ਨਹਿ ਨੰਗ ਭੁਖੇ ਲਖਨਾ ਭੁਖਿਆ ਦੁਖੇ ਕੋੜਨਾ ਦੁਖ ਨਾਨਕ ਪ੍ਰੀਖੰਦੋ ਸੁਭ ਦਿਸ਼ਟ ਮਹੱਲਾ ਪੰਜਵਾਂ ਸੁਖ ਸਮੂਹਾ ਭੋਗ ਭੂਮ ਸਬਾਈ ਕੋ ਧਣੀ ਨਾਨਕ ਹਬੂ ਰੋਗ ਮਿਰਤਕ ਨਾਮ ਵਿਹੂਣਿਆ ਮਹੱਲਾ ਪੰਜਵਾ ਹਿਕ ਸਕੂ ਤੋ ਆਹੇ ਪਾਸ਼ਾ ਨੂੰ ਪੀ ਹਿਕ ਕਰ ਨਾਨਕ ਆਸੜੀ ਨਿਭਾਹੇ ਮਨੁਖ ਪਰਥਾਈ ਲ ਜੀਵਨ ਦੋ ਪੌੜੀ ਨਿਹਚਲ ਏਕ ਨਰਾਇਣੁ ਹਰ ਅਗਮ ਅਗਾਦਾ ਨਿਹਚਲ ਨਾਮ ਨਿਧਾਨ ਹੈ ਜਿਸ ਸਿਮਰਤ ਹਰ ਲਾਦਾ ਨਿਹਚਲ ਕੀਰਤਨ ਗੁਣ ਗੋਬਿੰਦ ਗੁਰਮਖ ਗਵਾਦਾ ਸੱਚ ਧਰਮ ਤਪ ਨੇ ਚਲੋ ਦਿਨ ਰਹਿਣ ਆਰਾਦਾ ਦਇਆ ਧਰਮ ਤਪ ਨੇ ਚਲੋ ਜਿਸ ਕਰਮ ਲਖਾਦਾ નિਸ਼ਚਲ ਮਸਤਕ ਲੇਖ ਲਿਖਿਆ ਸੋਟ ਲੈ ਨਾ ਤਲਾਦਾ નિਸ਼ਚਲ ਸੰਗਤ ਸਾਧ ਜਨ ਬਚਨ નિਸ਼ਚਲ ਗੁਰ ਸਾਦਾ ਜਿਨ ਕੋ ਪੂਰਵ ਲਿਖਿਆ ਤਿਨ ਸਦਾ ਸਦਾ ਆਰਾਦਾ ਸ਼ਲੋਕ ਡੱਖਣੀ ਮਹੱਲਾ 5ਵਾਂ ਜੋ ਡ ਬੰਦੇ ਆਪ ਸੋਤ ਰਾਏ ਕਿਨਖੇ ਤਾਰੇਂਦੜੋ ਪੀ ਤਾਰ ਨਾਨਕ ਪਿਰ ਸਿਓ ਰਤਿਆ ਮਹੱਲਾ ਪੰਜਵਾਂ ਗਿਤਾ ਕੋਇ ਕਥਨ ਨਾਉ ਸੁਣੰਦੋ ਮਾ ਪਿਰੀ ਮੂਹ ਜਲਾਉ ਤਤ ਨਾਨਕ ਪਰੀ ਪਸੰਦੋ ਹਰਿਓ ਥਿਓ ਸ ਮਹੱਲਾ ਪੰਜਵਾਂ ਮੇਰੀ ਮੇਰੀ ਕਿਆ ਕਰਹਿ ਪੁੱਤਰ ਕਲਤਰ ਸਨੇਹ ਨਾ ਨਿਕ ਨਾਮ ਮਿਹੂਨੀਆ ਨਿਮਣ ਆਂਦੀ ਦੇ ਪੌੜੀ ਨੈਣੀ ਦੇਖੋ ਗੁਰ ਦਰਸ਼ਨੋ ਗੁਰ ਚਰਣੀ ਮੱਥਾ ਪੈਰੀ ਮਾਰਗ ਗੁਰ ਚੱਲਦਾ ਫਕਾ ਫੇਰੀ ਹੱਥਾ ਅਕਾਲ ਮੂਰਤ ਹਿਰਦੈ ਧਾਇਂਦਾ ਦਿਨ ਰਹਿਨ ਜਪੰਥਾ ਮੈਂ ਛੱਡਿਆ ਸਗਲ ਅਪਾਏ ਨੂੰ ਪ੍ਰਵਾਸੈ ਗੁਰ ਸਮਰੱਥਾ ਗੁਰ ਬਖਸ਼ਿਆ ਨਾਮ ਨਿਧਾਨ ਸਭੋ ਦੁਖ ਲੱਥਾ ਭੋਗੋ ਪੁੰਚੋ ਭਾਈ ਹੋ ਪੱਲੇ ਨਾਮ ਅਗੱਥਾ ਨਾਮਦਾਨ ਇਸ਼ਨਾਨ ਦੇੜ ਸਦਾ ਕਰਹੁ ਗੁਰ ਕਥਾ ਸਹਜ ਭਇਆ ਪ੍ਰਭ ਪਾਇਆ ਜਮ ਕਾ ਭੋ ਲੱਥਾ ਸ਼ਲੋਕ ਡਖਨੇ ਮਹੱਲਾ ਪੰਜਵਾਂ ਲੱਗਣੀਆਂ ਪਰੀਆਂ ਪੇਖੰਦੀਆਂ ਨਾ ਤਿੱਪੀਆਂ ਹੱਬ ਮਝਾਹੁ ਸੋ ਧਣੀ ਬਿਆ ਨਾ ਡਿਠੋ ਕੋਈ ਮਹੱਲਾ ਪੰਜਵਾਂ ਕਥਣੀਆਂ ਸੰਤਾਂ ਤੇ ਸੁਖਾਉ ਪੰਧੀਆਂ ਨਾਨਕ ਲੱਦਣੀਆਂ ਤਿਨਾਂ ਜਿਨ੍ਹਾਂ ਭਾਗ ਮਥਾੜੈ ਮਹੱਲਾ ਪੰਜਵਾਂ ਡੂੰਗਰ ਜਲਾ ਥਲਾ ਭੂਮ ਬਨਾ ਫਲ ਕੰਦਰਾ ਪਾਤਾਲਾਂ ਆਕਾਸ ਪੂਰਨ ਹਭ ਘਟਾਂ ਨਾਨਕ ਪੇਖ ਜੀਉ ਇਕਤ ਸੂਤ ਪਰੋਤੀਆਂ ਪੌੜੀ ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀਓ ਪ੍ਰਤਪਾਲਕ ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਲਕ ਸਹਜੇ ਸਹਜ ਖਿਲਾਏਂਦਾ ਨਹੀਂ ਕਰਦਾ ਯਾਲਕ ਔਗਣ ਕੋ ਨਾ ਚਿਤਾਰਦਾ ਗਲ ਸੀਤੀ ਲਾਇਕ ਮੁਹਿ ਮੰਗਾ ਸੋ ਹੀ ਦੇਵੰਦਾ ਹਰ ਪਿਤਾ ਸੁਖ ਦਾਇਕ ਗਿਆਨ ਰਾਸ ਨਾਮ ਧਨ ਸੌਪਿਓਨ ਇਸ ਸੌ ਦੇ ਲਾਇਕ ਸਾਂਝੀ ਗੁਰ ਨਾਲ ਬਹਾਲਿਆ ਸਰਬ ਸੁਖ ਪਾਇਕ ਮੈਂ ਨਾ ਨੂੰ ਕਦੇ ਨਾ ਵਿਛੜੈ ਹਰ ਪਿਤਾ ਸਭਨਾ ਗੱਲਾਂ ਲਾਇਕ ਸ਼ਲੋਕ ਡੱਖਣੇ ਮਹੱਲਾ 5 ਨਾਨਕ ਕੱਟੜਿਆਂ ਸਿਓ ਤੋੜ ਢੂੰਡ ਸੱਜਣ ਸੰਤ ਪੱਕਿਆ ਕੋਏ ਜਿਵਨ ਦੇ ਵਿਛੜੈ ਓਏ ਮੋਇਆ ਨਾ ਜਾਹੀ ਛੋੜ ਮਹੱਲਾ 5 ਨਾਨਕ ਬਿਜਲੀਆਂ ਚਮਕਨ ਗੁਰਨ ਘਟਾਂ ਅਤ ਕਾਲੀਆਂ ਵਰਸਨ ਮੇਗ ਅਪਾਰ ਨਾਨਕ ਸੰਗਮ ਪਰੀ ਸੁਹੰਦੀਆਂ ਮਹੱਲਾ ਪੰਜਵਾਂ ਜਲ ਤਲ ਨੀਰ ਭਰੇ ਸੀਤਲ ਪਵਨ ਚਲਾਰ ਦੇ ਸੇਜਣੀਆਂ ਸੋਇਨ ਹੀਰੇ ਲਾਲ ਜੜੰਦੀਆਂ ਸੁਭਰ ਕੱਪੜ ਭੋਗ ਨਾਨਕ ਪਰੀ ਵੇ ਹੋਣੀ ਤੱਤਿਆਂ ਪੌੜੀ ਕਾਰਨ ਕਰਤਾ ਜੋ ਕੀਆ ਸੋਈ ਹੈ ਕਰਨਾ ਜੇ ਸੋ ਧਾਵਹਿ ਪ੍ਰਾਣੀਆਂ ਪਾਵਹਿ ਧੁਰ ਲੈਣਾ ਬਿਨ ਕਰਮਾ ਕਿਛੂ ਨ ਲੱਭਈ ਜੇ ਫਿਰ ਹੈ ਸਭ ਧਰਨਾ ਗੁਰ ਮਿਲ ਭਉ ਗਵਿੰਦ ਕਾ ਭੈ ਡਰ ਦੂਰ ਕਰਨਾ ਭੈ ਤੇ ਬੈਰਾਗ ਉਪਜੈ ਹਰ ਖੋਜਤ ਫਿਰਨਾ ਖੋਜਤ ਖੋਜਤ ਸਹਿਜ ਉਪਜਿਆ ਫਿਰ ਜਨਮ ਨ ਮਰਨਾ ਹਿਐ ਕਮਾਏ ਧਿਆਇਆ ਪਾਇਆ ਸਾਜ ਸਰਨਾ ਬੋਹਿਤ ਨਾਨਕ ਦੇਉ ਗੁਰ ਜਿਸ ਹਰ ਚੜਾਏ ਤਿਸ ਭਉਜਲ ਤਰਨਾ ਸ਼ਲੋਕ ਮਹੱਲਾ 5ਵਾਂ ਪਹਿਲਾ ਮਰਨ ਕਬੂਲ ਜੀਵਨ ਕੀ ਛਾੜਿਆਸ ਹੋ ਸਭਨਾ ਕੀ ਰੇਣੁ ਕਾ ਤਉ ਆਉ ਹਮਾਰੇ ਪਾਸ ਮਹੱਲਾ 5ਵਾਂ ਮੁਆ ਜੀਵਨ ਦਾ ਪੇਖ ਜੀਵਨ ਦੇ ਮਰ ਜਾਣ ਜਿੰਨਾ ਮੁਹੱਬਤ ਇੱਕ ਸਿਉ ਤੇ ਮਾਨਸ ਪ੍ਰਧਾਨ ਮਹੱਲਾ ਪੰਜਵਾਂ ਜਿਸ ਮਨ ਵੱਸੈ ਪਾਰ ਬ੍ਰਹਮ ਨਿਕਟ ਨਾਇ ਆਵੇ ਪੀਰ ਪੁਖ ਤਖ ਤਿਸ ਨਾ ਵਿਆਪਈ ਜਮ ਨਹੀਂ ਆਵੇ ਨੀਰ ਪੌੜੀ ਕੀਮਤ ਕਹਿਣ ਨਾ ਜਾਈਐ ਸੱਚ ਸਾਹਾ ਅਡੋਲੇ ਸਿੱਧ ਸਾਧਕ ਗਿਆਨੀ ਧਿਆਨੀਆਂ ਕੌਣ ਤੁਧ ਨੂੰ ਤੋਲੇ ਪੰਨਣ ਕੜਨ ਸਮਰਾਤ ਹੈ ਉਪਤ ਸਭ ਪਰਲੈ ਕਰਨ ਕਰਨ ਸਮਰੱਤ ਹੈ ਘਟ ਘਟ ਸਭ ਬੋਲੈ ਰਿਜਕ ਸਮਾਹੇ ਸਭ ਸੈ ਕਿਆ ਮਾਨਸ ਡੋਲੈ ਗਹਿਰ ਗੰਭੀਰ ਅਥਾਹ ਤੂੰ ਗੁਣ ਗਿਆਨ ਅਮੁੱਲੈ ਸੋ ਇਹ ਕੰਮ ਕਮਾਵਣਾ ਕੀਆ ਧੁਰ ਮੋਲੈ ਤੁਧੋ ਬਾਰ ਕਿਛ ਨਹੀਂ ਨਾਨਕ ਗੁਣ ਬੋਲੈ ਰਾਗ ਮਾਰੂ ਬਾਣੀ ਕਬੀਰ ਜੀ ਓ ਕੀ ਇਕ ਓ ਅੰਕਾਰ ਸਤਗੁਰ ਪ੍ਰਸਾਦ ਪੰਡਿਆ ਕਵਨ ਕਮਤ ਤੁਮ ਲਾਗੇ ਬੁੱਢ ਹੋਗੇ ਪਰਵਾਰ ਸਕਲ ਸਿਉ ਰਾਮ ਨਾ ਜਪੋ ਅਪਾਗੇ ਰਹਾਉ ਬੇਦ ਪੁਰਾਨ ਪੜੇ ਕਾ ਕਿਆ ਗੁਣ ਖਰ ਚੰਦਨ ਜਸ ਭਾਰਾ ਰਾਮ ਨਾਮ ਕੀ ਗਤ ਨਹੀਂ ਜਾਣੀ ਕੈਸੇ ਉਤਰਸ ਪਾਰਾ ਜੀ ਬਦ ਹੋ ਸੋ ਧਰਮ ਕਰ ਥਾਪੋ ਧਰਮ ਕਹੋ ਕਤ ਭਾਈ ਆਪਸ ਕੋ ਮਨਵਰ ਕਰ ਥਾਪੋ ਕਾ ਕਉ ਕਹੋ ਕਸਾਈ ਮਨ ਕੇ ਅੰਦੇ ਆਪ ਨਾ ਬੂਝੋ ਕਾਹੇ 부ਝਾਵੋ ਭਾਈ ਮਾਇਆ ਕਾਰਨ ਵਿਦਿਆ 베ਚੋ ਜਨਮ ਅਭਿਰਥਾ ਜਾਈ ਨਾਰਦ ਬਚਨ ਵਿਆਸ ਕਹਤ ਹੈ ਸੁਖ ਕੋ ਪੂਚੋ ਜਾਈ ਕਹ ਕਬੀਰ ਰਾਮੈ ਰਮ ਛੂਟੋ ਨਾਹੀਂ ਤਾਂ ਬੂਡੇ ਪਾਈ ਬਨਹਿ ਵਸੇ ਕਿਉ ਪਾਈਐ ਜੋ ਲੋ ਮਨਹੁ ਨ ਤਜਹਿ ਬਿਕਾਰ ਜਿਹੇ ਘਰ ਬਨ ਸੰਸਾਰ ਕੀਆ ਤੇ ਪੂਰੇ ਸੰਸਾਰ ਸਾਰ ਸੁਖ ਪਾਈਐ ਰਾਮਾ ਰੰਗ ਰਵਹੁ ਆਤਮੈ ਰਾਮ ਰਹਾਉ ਜਟਾ ਪਸ਼ਮ ਲੇਪਨ ਕੀਆ ਕਹਾ ਗੁਫਾ ਮਹਿ ਬਾਸ ਮਨ ਜੀਤੇ ਜਗ ਜੀਤਿਆ ਜਾਂਤੇ ਵਿਖਿਆਤੇ ਹੋਏ ਉਦਾਸ ਅੰਜਨ ਦੇ ਸਬੈ ਕੋਈ ਟੁਕ ਚਾਹਨ ਮਾਏ ਬਿਦਾਨ ਗਿਆਨ ਅੰਜਨ ਜੇ ਪਾਇਆ ਤੇ ਲੋਇਨ ਪਰਵਾਨ ਕਹਿ ਕਬੀਰ ਅਬ ਜਾਨਿਆ ਗੁਰ ਗਿਆਨ ਦੀ ਆ ਸਮਝਾਈ ਅੰਤਰਗਤ ਹਰ ਭੇਟਿਆ ਅਬ ਮੇਰਾ ਮਨ ਕਤਹੂ ਨਾ ਜਾਏ ਰਿੱਧ ਸਿੱਧ ਜਾ ਕੋ ਫੁਰੀ ਤਬ ਕਾਹੂ ਸਿਓ ਕਿਆ ਕਾਜ ਤੇਰੇ ਕਹਨੇ ਕੀ ਗਤ ਕਿਆ ਕਹੂ ਮੈ ਬੂਲਤ ਹੀ ਬਦਲਾਜ ਰਾਮ ਜਿਹ ਪਾਇਆ ਰਾਮ ਤੇ ਭਵੈ ਨ ਬਾਰੈ ਬਾਰ ਰਹਾਉ ਝੂਠਾ ਜਗ ਦੇਹਕੇ ਕਨਾ ਦਿਨ ਦੁਏ ਬਰਤਨ ਕੀ ਆਸ ਰਾਮ ਕੁਦਕ ਜਿਹ ਜਨ ਪੀਆ ਤਿਹ ਬਹਰ ਨ ਭਈ ਪਿਆਸ ਗੁਰ ਪ੍ਰਸਾਦ ਜਿਹ ਬੂਝਿਆ ਆਸਾਂ ਤੇ ਭਇਆ ਨਿਰਾਸ ਸਭ ਸੱਚ ਨਦਰੀ ਆਇਆ ਜੋ ਆਤਮ ਭਇਆ ਉਦਾਸ ਰਾਮ ਨਾਮ ਰਸ ਚਾਖਿਆ ਹਰ ਨਾਮਾ ਹਰ ਤਾਰ ਕਉ ਕਬੀਰ ਕੰਚਨ ਭਇਆ ਭ੍ਰਮ ਗਿਆ ਸਮੁੰਦਰੈ ਪਾਰ ਉਦਕ ਸਮੁੰਦ ਸਲਲ ਕੀ ਸਾਖਿਆ ਨਦੀ ਤਰੰਗ ਸਮਾਵਹਿੰਗੀ ਸੁਨਹਿ ਸੁਨ ਮਿਲਿਆ ਸਮੁੰਦਰਸੀ ਪਮਨ ਰੂਪ ਹੋਏ ਜਾਵਹਿਗੇ ਬਹੁ ਰਹਿਮ ਕਾਹੇ ਆਵਹਿਗੇ ਆਵਣ ਜਾਣਾ ਹੁਕਮਤ ਸਹਿ ਕਾ ਹੁਕਮੈ ਬੁਝ ਸਮਾਵਹਿਗੇ ਰਹਾਉ ਜਬ ਚੂਕੇ ਪੰਜ ਧਾਤ ਕੀ ਰਚਨਾ ਐਸੇ ਭਰਮ ਚਕਾਵਹਿਗੇ ਦਰਸ਼ਨ ਛੋੜ ਭਏ ਸਮਦਰਸੀ ਏਕੋ ਨਾਮ ਧਿਆਵਹਿਗੇ ਜਿਤ ਹਮ ਲਾਏ ਤਿਤਹੀ ਲਾਗੇ ਤੈਸੇ ਕਰਮ ਕਮਾਵਹਿਗੇ ਹਰ ਜੀ ਕਿਰਪਾ ਕਰੇ ਜੋ ਆਪਣੀ ਤਉ ਗੁਰ ਕੇ ਸ਼ਬਦ ਸਮਾਵਹਿਗੇ ਜੀਵਤ ਮਰਹੁ ਮਰਹੁ ਫੁਨ ਜੀਵਹੁ ਪੁਨਰਪ ਜਨਮ ਨਾ ਹੋਈ ਕਹੋ ਕਬੀਰ ਜੋ ਨਾਮ ਸਮਾਨੀ ਸੁਨ ਰਹਿਆ ਲਿਵ ਸੋਈ ਜੋ ਤੁਮ ਮੋਕਉ ਦੂਰ ਕਰਤ ਹੋ ਤਉ ਤੁਮ ਮੁਕਤ ਬਤਾਵਹੁ ਏਕ ਅਨੇਕ ਹੋਏ ਰਹਿਓ ਸਗਲ ਮਹਿ ਅਬ ਕੈਸੇ ਪਰਮਾਵ ਰਾਮ ਮੋਕੋ ਤਾਰ ਕਹਾਂ ਲੈ ਜਈ ਹੈ ਸੂਦੋ ਮੁਕਤ ਕਹਾਂ ਦੇਉ ਕੈਸੀ ਕਰ ਪ੍ਰਸਾਦ ਮੋਹਿ ਪਾਈ ਹੈ ਰਹਾਉ ਤਾਰਨ ਤਰਨ ਤਬੈ ਲਗ ਕਹੀ ਹੈ ਜਬ ਲਗ ਤਤ ਨਾ ਜਾਣਿਆ ਅਬ ਤਉ ਬਿਮਲ ਭਏ ਘਟ ਹੀ ਮਹਿ ਕਹ ਕਬੀਰ ਮਨ ਮਾਨਿਆ ਜਿਨ ਗੜ ਕੋਟ ਕੀਏ ਕੰਚਨ ਕੇ ਛੋੜ ਗਿਆ ਸੋ ਰਾਵਣ ਕਾਹੇ ਕੀਜਤ ਹੈ ਮਨ ਭਾਵਨ ਜਬ ਜਮ ਆਏ ਕੇਸ ਤੇ ਪਕਰੈ ਤਹਿ ਹਰ ਕੋ ਨਾਮ ਛਡਾਵਨ ਰਹਾਉ ਕਾਲ ਅਕਾਲ ਖਸਮ ਕਾ ਕੀਨਾ ਇਹੋ ਪਰਪੰਚ ਬਧਾਵਨ ਕਹਿ ਕਬੀਰ ਤੇ ਅੰਤੇ ਮੁਕਤੇ ਜਿਨ ਹਿਰਦੈ ਰਾਮ ਰਸਾਇਣ ਦੇਹੀ ਗਾਵਾ ਜੀਉ ਤਰ ਮਹਿਤੋ ਵਸਹਿ ਪੰਚ ਕਿਰਸਾਨਾ ਨੈ ਨੂੰ ਨਕਟੂ ਸਰਵ ਨੂੰ ਰਸਪਤ ਇੰਦਰੀ ਕਹਿਆ ਨਾ ਮਾਨਾ ਬਾਬਾ ਅਬ ਨਾ ਬਸੋਂ ਇਹ ਗਾਂਵ ਕਰੀ ਕਰੀ ਕਾ ਲੇਖਾ ਮੰਗੈ ਕਾਇਤ ਚੇ ਤੂੰ ਨਾਉ ਰਹਾਉ ਧਰਮ ਰਾਏ ਜਬ ਲੇਖਾ ਮੰਗੈ ਬਾਕੀ ਨਿਕਸੀ ਭਾਰੀ ਪੰਜ ਕਿਸਾਨਾਂ ਵਾ ਭਾਗ ਗਏ ਲੈ ਬਾਂਦੇ ਉਹ ਜੀਓ ਦਰਬਾਰੀ ਕਹਿ ਕਬੀਰ ਸੁਨੋ ਰੇ ਸੰਤੋ ਖੇਤ ਹੀ ਕਰੋ ਨਵੇਰਾ ਅਬ ਕੀ ਬਾਰ ਬਖਸ਼ ਬੰਦੇ ਕਹੋ ਬਹੁਰਨਾ ਪਉ ਜਲ ਫੇਰਾ ਰਾਗ ਮਾਰੂ ਬਾਣੀ ਕਬੀਰ ਜੀਓ ਕੀ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਅਨਭਉ ਕਿਨੈ ਨਾ ਦੇਖਿਆ ਬਿਰਾਗੀ ਆੜੇ ਬਿਨ ਭੈ ਅਨਭਉ ਹੋਏ ਵੜਾ ਹੰਬੈ ਸਹੋ ਹਦੂਰ ਦੇਖੈ ਤਾਂ ਪਉ ਪਵੈ ਬਿਰਾਗੀ ਆੜੇ ਹੁਕਮੈ ਬੂਝੈ ਤਾਂ ਨਿਰਪਉ ਹੋਏ ਵੜਾ ਹੰਬੈ ਹਰ ਪਾਖੰਡ ਨਾ ਕੀਜਈ ਬੈਰਾਗੀ ਆੜੇ ਪਖੰਡ ਰਤਾ ਸਭ ਲੋਕ ਵਣਾ ਹੰਬੈ ਤ੍ਰਿਸ਼ਨਾ ਪਾਸਨਾ ਛੋਡੀ ਬਿਰਾਗੀ ਅੜੇ ਮਮਤਾ ਜਾਲਿਆ ਪਿੰਡ ਵਣਾ ਹੰਬੈ ਚਿੰਤਾ ਜਾਲ ਤਨ ਜਾਲਿਆ ਬਿਰਾਗੀ ਅੜੇ ਜੇ ਮਨ ਮਿਰਤ ਕੋਏ ਵਣਾ ਹੰਬੈ ਸਤਗੁਰ ਬਿਨ ਬੈਰਾਗ ਨਾ ਹੋਵੀ ਬਿਰਾਗੀ ਅੜੇ ਜੇ ਲੋਚਾ ਸਭ ਕੋਏ ਵਣਾ ਹੰਬੈ ਕਰਮੋ ਹੋਐ ਸਤਗੁਰ ਮਿਲੈ ਬਿਰਾਗੀ ਅੜੇ ਸਹਿਜੇ ਪਾਵੈ ਸੁਹਿ ਬਣਾ ਹੰਬੈ ਕਹੋ ਕਬੀਰ ਇਕ ਬੇਨਤੀ ਬਰਾਗੀ ਆੜੇ ਮੋਕੋ ਭੌਜਲ ਪਾਰ ਪਤਾਰ ਵਣਾ ਹੰਬੈ ਰਾਜਨ ਕੌਨ ਤਮਾਰੈ ਆਵੈ ਐਸੋ ਭਾਉ ਬਿਦਰ ਕੋ ਦੇਖਿਓ ਉਹ ਗਰੀਬ ਮੋਹਿ ਪਾਵੈ ਰਹਾਉ ਹਸਤੀ ਦੇਖ ਭਰਮ ਤੇ ਭੂਲਾ ਸ੍ਰੀ ਭਗਵਾਨ ਨਾ ਜਾਣਿਆ ਤੁਮਰੋ ਦੂਧ ਬਿਦਰ ਕੋ ਪਾਨੋ ਅੰਮ੍ਰਿਤ ਕਰ ਮੈਂ ਮਾਨਿਆ ਖੀਰ ਸਮਾਨ ਸਾਗ ਮੈਂ ਪਾਇਆ ਗੁਣ ਗਾਵਤ ਰਹਿਨ ਬਿਹਾਨੀ ਕਬੀਰ ਕੋ ਠਾਕੁਰ ਅਨੰਦ ਬਨੋਦੀ ਜਾਤ ਨਾ ਕਾਹੂ ਕੀ ਮਾਨੀ ਸ਼ਲੋਕ ਕਬੀਰ ਗਗਨ ਦਮਾ